ਸਾਡਾ ਪਰਿਵਾਰ ਜੀ ਭਾਈ ਬਹਿਲੋ ਦੀ ਬੰਸ ਦੇ ਵਿੱਚੋਂ ਪੰਦਰਵੀਂ ਪੀੜ੍ਹੀ ਤੇ ਹੈ। ਉਹਨਾਂ ਦੇ ਪੋਤਰਾ ਸੀਗਾ ਭਾਈ ਭਗਤਾ, ਜਿਹਨੇ ਭਗਤਾ ਪਿੰਡ ਬੰਨਿਆ। ਉੱਥੇ ਉਹਨੇ ਇੱਕ ਭੂਤਾਂ ਵਾਲਾ ਖੂਹ ਵੀ ਬਣਵਾਇਆ। ਮੇਰੇ ਬਾਬਾ ਜੀ ਦੇ ਬਾਬਾ ਜੀ ਨੇ ਇਹ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਬੰਨਿਆ ਤਕਰੀਬਨ ਦੋ ਸੌ ਸਵਾ ਦੋ ਸੌ ਸਾਲ ਪਹਿਲਾਂ। ਆਪ ਹੀ ਇਹਨਾਂ ਨੇ ਫਿਰ ਇੱਕ ਵੱਡੀ ਹਵੇਲੀ ਬਣਾ ਕੇ, ਜਿਹੜੀ ਕਿ ਦੋ ਲੱਖ ਤੇ ਸੱਤਰ ਹਜ਼ਾਰ ਤੇ ਇੱਟ ਲੱਗੀ ਹੈਗੀ ਹੈ, ਚੌਵੀ ਫੁੱਟ ਚੌਵੀ ਕਰਮਾ ਉਹਦੀ ਲੰਬਾਈ ਹੈ ਤੇ ਚੌਵੀ ਫੁੱਟ ਚੌੜੀ ਤੇ ਛੱਬੀ ਫੁੱਟ ਉੱਚੀ ਸੀ ਉਹ।
ਅਸੀਂ ਵਡਭਾਗੇ ਹਾਂ, ਅਸੀਂ ਉਸ ਪਰਿਵਾਰ ਦੇ ਦਰਸ਼ਨ ਕਰ ਰਹੇ ਹਾਂ ਜਿਨ੍ਹਾਂ ਉੱਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਅਪਾਰ ਕਿਰਪਾ ਵਾ ਅਤੇ ਗੁਰੂ ਮਹਾਰਾਜ ਨੇ ਇਸ ਪਰਿਵਾਰ ਤੇ ਬੜੀ ਬਖਸ਼ਿਸ਼ ਕੀਤੀ ਹੈ।
ਬੁਰਜ ਜਵਾਹਰ ਸਿੰਘ ਵਾਲਾ, ਤਹਿਸੀਲ ਜੈਤੋ, ਤੇ ਇਹ ਹੈ ਬੰਬੀਹਾ ਭਾਈ ਦੇ ਲਾਗੇ ਹੀ ਆ ਪਿੰਡ ਬੁਰਜ ਜਵਾਹਰ ਸਿੰਘ ਵਾਲਾ,
ਦੋ ਕਿਲੋਮੀਟਰ
ਤੇ ਫਰੀਦਕੋਟ ਜ਼ਿਲ੍ਹਾ ਆ। ਸੋ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਦੇ ਵਿੱਚ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਭਾਈ ਰਣਜੋਧ ਸਿੰਘ ਜੀ ਦੇ ਖੂਹ ਤੇ ਆਏ ਆ।
ਫਰੀਦ।
ਭਾਈ ਰਣਜੋਧ ਸਿੰਘ ਜੀ ਨੇ ਸਾਨੂੰ ਫੋਨ ਕੀਤਾ ਸੀਗਾ ਤੇ ਇਹਨਾਂ ਨੇ ਜਦੋਂ ਸਾਨੂੰ ਫੋਨ ਕਰਿਆ ਆ ਨਾ, ਇਹ ਕਹਿੰਦੇ ਕਿ ਸਾਨੂੰ ਪੁਰਾਤਨ ਗੰਨੇ ਦਾ ਜਿਹੜਾ ਬੀਜ ਚਾਹੀਦਾ, ਜਿਹੜਾ ਤੁਸੀਂ ਵੀਡੀਓ ਪਾਈ ਹੈ। ਤੇ ਇਹਨਾਂ ਦੀ ਗੱਲ ਹੋਈ ਭਾਜੀ Dalbir Singh maheru ਹੁਣਾਂ ਨਾਲ ਤੇ ਉਹਨਾਂ ਨੇ ਸਮਾਂ ਫਿਰ ਬਣਾਇਆ ਤੇ ਅੱਜ ਅਸੀਂ ਇਹਨਾਂ ਕੋਲ ਆਏ ਆ। ਪਰ ਇਹ ਇੱਕ ਖਾਸ ਪਰਿਵਾਰ ਆ, ਅਸੀਂ ਆਪ ਇਸ ਲਈ ਆਏ ਕਿਉਂਕਿ ਭਾਈ ਰਣਜੋਧ ਸਿੰਘ ਜੀ ਜਿਹੜੇ ਨੇ ਉਹ ਭਾਈ ਬਹਿਲੋ ਜੀ ਦੇ ਪੰਜ ਪੰਦਰਵੀਂ ਵੰਸ਼ ਜਿਹੜੇ ਆ, ਪੰਦਰਵੀਂ ਪੀੜ੍ਹੀ ਚੋਂ ਨੇ ਉਹ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਾਡਾ ਪਰਿਵਾਰ ਜੀ ਭਾਈ ਬਹਿਲੋ ਦੀ ਬੰਸ ਦੇ ਵਿੱਚੋਂ ਪੰਦਰਵੀਂ ਪੀੜ੍ਹੀ ਤੇ ਹੈ। ਜਿਹੜਾ ਭਾਈ ਬਹਿਲੋ ਸੀਗਾ ਉਹ ਰਾਜਸਥਾਨ ਵਾਲੇ ਰਾਜਾ ਜੱਸਲ ਜੈਸਲ ਦੇ ਪੀੜ੍ਹੀ ਦੇ ਵਿੱਚੋਂ ਦਸ ਬਾਰ੍ਹਵੀਂ ਪੀੜ੍ਹੀ ਦੇ ਉੱਤੇ ਸੀਗਾ ਉਹ, ਬਾਰਾਂ ਪੰਦਰਾਂ ਪੀੜ੍ਹੀਆਂ ਉਦੋਂ ਮਤਲਬ ਬਾਅਦ ਹੋਇਆ ਉਹ। ਅਤੇ ਸਾਡੇ ਪਿੰਡ ਸਾਡਾ ਪੁਰਾਣਾ ਭਾਈ ਬਹਿਲੋ ਦਾ ਫਫੜੇ ਸੀਗਾ। ਫਫੜੇ ਤੋਂ ਉਹਨਾਂ ਦੇ ਪੋਤਰਾ ਸੀਗਾ ਭਾਈ ਭਗਤਾ, ਜਿਹਨੇ ਭਗਤਾ ਪਿੰਡ ਬੰਨਿਆ। ਉੱਥੇ ਉਹਨੇ ਇੱਕ ਭੂਤਾਂ ਵਾਲਾ ਖੂਹ ਵੀ ਬਣਵਾਇਆ ਜਿਹੜਾ ਕਿ ਮਸ਼ਹੂਰ ਹੈ। ਭਗਤੇ ਤੋਂ ਫਿਰ ਅਗਾਂਹ ਬਾਈ ਭਾਈ ਭਗਤੇ ਦੇ ਪੜੋਤਰੇ ਦੇ ਅਗਾਂਹ ਬੱਚਿਆਂ ਨੇ ਬੰਬੀਹਾ ਪਿੰਡ ਬੰਨਿਆ। ਬੰਬੀਹੇ ਪਿੰਡ ਤੋਂ ਫਿਰ ਸਾਡੇ ਮੇਰੇ ਬਾਬਾ ਜੀ ਦੇ ਬਾਬਾ ਜੀ ਨੇ ਇਹ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਬੰਨਿਆ ਤਕਰੀਬਨ ਦੋ ਸੌ ਸਵਾ ਦੋ ਸੌ ਸਾਲ ਪਹਿਲਾਂ। ਇਹ ਜਿਹੜਾ ਸਾਡਾ ਬਾਬਾ ਸੀਗਾ, ਸਾਡੇ ਮਤਲਬ ਜਿਹਨੇ ਪਿੰਡ ਬੰਨਿਆ, ਉਹਦਾ ਜਿਹੜਾ ਬਾਬਾ ਜੀ ਸੀਗਾ ਉਹ ਫਰੀਦਕੋਟ ਵਾਲੇ ਰਾਜੇ ਦਾ ਮਸੇਰ ਸੀਗਾ, ਮਾਸੀਆਂ ਦੇ ਪੁੱਤ ਸੀ ਆਪਸ ਵਿੱਚ ਉਹ।
ਅਤੇ ਇਹ ਜਿਹੜੀ ਬੁਰਜ ਜਵਾਹਰ ਸਿੰਘ ਵਾਲੀ ਜ਼ਮੀਨ ਹੈ, ਇਹ ਫਰੀਦਕੋਟ ਵਾਲੇ ਰਾਜੇ ਨੇ ਉਹਨਾਂ ਨੂੰ ਦਿੱਤੀ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਦੀ ਉੱਥੇ ਆਬਾਦੀ ਵੱਧ ਗਈ, ਉਹ ਉਹਨਾਂ ਨੇ ਆਪਦੇ ਮਾਮੇ ਕੋਲੇ ਜਾ ਕੇ ਗੱਲ ਕੀਤੀ ਵੀ ਅਸੀਂ ਬੰਦੇ ਬੰਦਿਆਂ 'ਚ ਵੱਧ ਗਏ ਅਤੇ ਪਰਿਵਾਰ ਵੱਧ ਗਿਆ ਸਾਡਾ ਅਤੇ ਜ਼ਮੀਨ ਹੁਣ ਥੋੜ੍ਹੀ ਰਹਿ ਗਈ। ਤਾਂ ਉਹ ਫਿਰ ਇਹ ਇਹਦੇ ਨਾਨਕੇ ਦੂਜੇ ਘਰੇ ਸੀ, ਰਾਜੇ ਦੇ ਦੂਜੇ ਘਰੇ ਸੀਗੇ। ਉਹ ਗੱਲ ਕੀਤੀ, ਕੁਦਰਤੀ ਰਾਜਾ ਵੀ ਉੱਥੇ ਆਇਆ ਵਾ ਸੀਗਾ, ਉਹ ਇਕੱਠੇ ਕਰਤੇ ਉਹਨਾਂ ਨੇ। ਤਾਂ ਉਹ ਕਹਿੰਦੇ ਵੀ ਇਹ ਤੇਰੇ ਰਾਜ ਦੇ ਨਾਲ ਬੈਠੇ ਹੈਗੇ ਆ ਅਤੇ ਤੂੰ ਇਹਨਾਂ ਨੂੰ ਜ਼ਮੀਨ ਜਮੂਨ ਤੇਰੇ ਕੋਲ ਇੰਨੀ, ਇਹਦੇ ਕੋਲੇ ਪੰਦਰਾਂ ਵੀਹ ਹਜ਼ਾਰ ਏਕੜ ਜ਼ਮੀਨ ਸੀਗੀ ਆਪਦੀ ਰਾਜੇ ਕੋਲੇ। ਤਾਂ ਉਹ ਕਹਿੰਦਾ ਵੀ ਜਿੱਥੇ ਇਹਨਾਂ ਦਾ ਜੀਅ ਕਰਦਾ ਹੈਗਾ, ਜਿੱਥੇ ਇਹਨੂੰ ਚੰਗੀ ਲੱਗਦੀ ਜ਼ਮੀਨ 'ਤੇ ਆਪਦਾ ਮਤਲਬ ਕਬਜ਼ਾ ਕਰ ਲੈਣ, ਮੈਂ ਇਹਨੂੰ ਕਬਜ਼ਾ ਦੇ ਦੂੰਗਾ ਅਤੇ ਆਪਦੇ ਨਾਂ ਕਰਵਾ ਲੈਣ ਜ਼ਮੀਨ, ਮੈਂ ਇਹਨਾਂ ਤੋਂ ਲੈਂਦਾ ਕੁਛ ਨਹੀਂ ਗਾ। ਫਿਰ ਇੱਥੇ ਕੋਈ ਸੱਤ ਕੁ ਸੌ ਏਕੜ ਜ਼ਮੀਨ ਅਤੇ ਇਹਨਾਂ ਨੇ ਮਤਲਬ ਬੰਬੀਹੇ ਦੇ ਨਾਲ ਲੱਗਦੀ ਸੀ, ਇਹ ਕਹਿੰਦੇ ਵੀ ਇੱਥੇ, ਉਹ ਕਹਿੰਦਾ ਵੀ ਇੱਥੇ ਤੁਸੀਂ ਮਤਲਬ ਠੀਕ ਆ ਵਾਹ ਲਓ ਇਹ। ਉਹ ਕਹਿੰਦੇ ਵੀ ਇੱਥੇ ਪੰਡਤਾਂ ਦਾ, ਬਰਗਾੜੀ ਵਾਲਿਆਂ ਦਾ ਕਬਜ਼ਾ ਸੀਗਾ, ਉਹ ਇੱਥੇ ਉਹਨਾਂ ਦੇ ਗਾਈਆਂ ਦੇ ਵੱਗ ਬੰਨ੍ਹਦੇ ਰੱਖਦੇ ਹੁੰਦੇ ਸੀਗੇ, ਉਹ ਚਰਦੇ ਸੀ। ਉਹਨਾਂ ਦੇ ਇੱਥੇ ਪਿੰਡ ਦੇ ਵਿੱਚ ਦੋ ਬੁਰਜ ਬਣਾਏ ਹੋਏ ਸੀ, ਉਹ ਇੱਕ ਉੱਚੇ ਥਾੜੇ ਥੜੇ ਨੂੰ ਬੁਰਜ ਕਹਿੰਦੇ ਸੀਗੇ, ਜਿਹਦੇ ਉੱਤੇ ਆਪ ਮੰਜੇ ਡਾਹ ਕੇ ਪੈ ਜਾਂਦੇ ਸੀ, ਗਾਈਆਂ ਚਰਦੀਆਂ ਫਿਰਦੀਆਂ ਖੁੱਲ੍ਹੀਆਂ। ਤਾਂ ਫਿਰ ਉਹ ਇਹਨਾਂ ਨੇ ਜਦ ਦੱਸਿਆ ਤੇ ਰਾਜਾ ਦਾ ਵੀ ਤੁਸੀਂ ਐਂ ਕਰੋ, ਉਹ ਰਾਤ ਨੂੰ ਆਪਦੇ ਪਿੰਡ ਉੱਠ ਜਾਂਦੇ ਸੀਗੇ, ਕਹਿੰਦੇ ਵੀ ਉਹ ਤੁਸੀਂ ਜਿਹੜਾ ਗਾਈਆਂ ਕੱਢ ਕੇ ਵਾੜੀਆਂ ਸਾੜ ਕੇ ਖਤਮ ਕਰ ਦਿਓ ਮੁੱਦਾ ਉੱਥੋਂ, ਅਤੇ ਗਾਈਆਂ ਨੂੰ ਉੱਥੋਂ ਭਜਾ ਦਿਓ ਅਤੇ ਮੁੜ ਕੇ ਮੇਰੇ ਕੋਲ ਆਉਣਗੇ, ਮੈਂ ਆਪੇ ਉਹਨਾਂ ਦਾ ਇੰਤਜ਼ਾਮ ਕਰ ਲੂੰਗਾ। ਉਹ ਜਦੋਂ ਇੱਥੋਂ ਜਾਂ ਗਾਈਆਂ ਜਾ ਵੜੀਆਂ, ਉਹਨਾਂ ਨੇ ਪੰਡਤਾਂ ਨੇ ਆਖਿਆ ਵੀ ਕੀ ਗੱਲ ਗਾਈਆਂ ਆਪਣੇ ਘਰੇ ਆ ਗਈਆਂ। ਉਹਨਾਂ ਨੇ ਆ ਕੇ ਇੱਥੇ ਵੇਖਿਆ ਵੀ ਵਾੜੀਆਂ ਸਾਡੀਆਂ ਸਾੜੀਆਂ ਪਈਆਂ, ਬੁਰਜ ਢਾਇਆ ਪਿਆ ਹੈਗਾ। ਅਤੇ ਉਹਨਾਂ ਨੇ ਜਾ ਕੇ ਰਾਜੇ ਕੋਲ ਸ਼ਿਕਾਇਤ ਕੀਤੀ। ਰਾਜਾ ਉਹਦਾ ਵੀ ਐਂ ਕੀ ਨੇ, ਰਾਜੇ ਨੂੰ ਤਾਂ ਪਤਾ ਹੀ ਸੀਗਾ, ਉਹਦਾ ਵੀ ਐਂ ਕਿਹਦੀ ਜ਼ਰੂਰਤ ਸੀ। ਉਹਦਾ ਵੀ ਸਾਨੂੰ ਸ਼ੱਕ ਆ ਵੀ ਇਹ ਬੰਬੀਹੇ ਵਾਲੇ ਭਾਈਆਂ ਨੇ ਕੀਤਾ ਕੰਮ ਇਹ। ਉਹ ਆਂਹਦਾ ਫਿਰ ਉਹ ਦੂਜੀ ਰਿਆਸਤ ਦੇ ਬੰਦੇ, ਆਪਾਂ ਉਹਨਾਂ ਨਾਲ ਲੜਾਈ ਕੀ ਕਰਨੀ ਹੈ, ਤੁਸੀਂ ਇੱਧਰ ਮੇਰੀ ਹੋਰ ਜ਼ਮੀਨ ਪਈ ਆ ਉਹਦੇ 'ਚ ਬਣਾ ਲਓ ਵਾੜੀਆਂ ਆਉਂਦੀਆਂ, ਛੱਡੋ ਖਹਿੜਾ ਇਹਦਾ, ਤੁਸੀਂ ਐਵੇਂ ਲੜਾਈ ਦੇ ਮੂੰਹ ਨਾ ਲੱਗੋ। ਚਲੋ ਇਹ ਜ਼ਮੀਨ ਇਹਨਾਂ ਨੂੰ ਉਹਨੇ ਇਹਨਾਂ ਦੇ ਨਾਂ ਕਰਾ ਕੇ ਪੱਕੀ ਕਰਤੀ। ਇਹ ਫਿਰ ਸਾਡੇ ਇੱਥੇ ਇਹਨਾਂ ਨੇ ਮਹਿਸੂਸ ਕੀਤਾ ਵੀ ਆਪਾਂ ਨੂੰ ਇਕੱਲਿਆਂ ਤੋਂ ਤਾਂ ਇੰਨੀ ਵਾਹੀ ਹੋਣੀ ਨਹੀਂ ਗੀ। ਇਹਨਾਂ ਨੇ ਆਪਦੇ ਜਿਹੜੀ ਮਾਈ ਉਮਰਾਈ ਸੀਗੀ ਸਾਡੀ ਵੱਡੀ, ਉਹਦੇ ਪੇਕਿਆਂ ਤੋਂ ਚਹਿਲ ਗੋਤ ਦੇ ਲੋਕ ਉੱਥੇ ਸੀਗੇ, ਉਹਨਾਂ ਦੇ ਮਤਲਬ ਜਿਹੜੇ ਉਹਦੇ ਪੇਕੇ ਸੀਗੇ, ਉਹਨਾਂ ਕੋਲੇ ਜ਼ਮੀਨਾਂ ਥੋੜ੍ਹੀਆਂ ਸੀਗੀਆਂ, ਉਹ ਇੱਥੇ ਲਿਆਂਦੇ ਉਹਨਾਂ ਨੇ ਅਤੇ ਉਹਨਾਂ ਨੂੰ ਕੁਛ ਜ਼ਮੀਨ ਸੌ ਦੋ ਸੌ ਕਿੱਲਾ ਦੇਤੀ ਆਪਦੇ ਕੋਲੋਂ ਉਹਦੇ ਵਿੱਚੋਂ ਫਰੀ। ਮੁੜ ਕੇ ਕਹਿੰਦੇ ਵੀ ਆਪਾਂ ਨੂੰ ਹੁਣ ਮਤਲਬ ਮਜ਼ਦੂਰ ਵੀ ਚਾਹੀਦੇ ਹੈਗੇ ਆ। ਫਿਰ ਇੱਥੇ ਮਜ਼੍ਹਬੀ ਸਿੱਖਾਂ ਦਾ ਪਰਿਵਾਰ ਅਤੇ ਇੱਕ ਮੁਸਲਮਾਨਾਂ ਦੇ ਪਰਿਵਾਰ ਲਿਆਂਦੇ, ਉਹਨਾਂ ਨੂੰ ਪੰਜਾਹ ਪੰਜਾਹ ਕਿੱਲੇ ਜ਼ਮੀਨ ਉਹਨਾਂ ਨੂੰ ਦੇਤੀ।
ਫਿਰ ਇੱਕ ਦਿਨ ਇੱਥੇ ਸੇਖੇ ਪਿੰਡ ਤੋਂ ਪੰਡਤ ਗੱਡਿਆਂ 'ਤੇ ਆ ਸਮਾਨ ਲੱਦੀ ਜਾਂਦੇ ਪਿੰਡ ਵਿੱਚ ਦੀ। ਉਹ ਸਾਡੇ ਬਜ਼ੁਰਗਾਂ ਨੇ ਪੁੱਛਿਆ ਵੀ ਤੁਸੀਂ ਕਿੱਧਰ ਜਾਂਦੇ ਆ? ਉਹ ਕਹਿੰਦੇ ਵੀ ਅਸੀਂ ਸਾਡੇ ਉੱਥੇ ਹੁਣ ਸਾਡਾ ਮਤਲਬ ਸਰਦਾ ਨਹੀਂ, ਗਿਣਤੀ ਸਾਡੀ ਵੱਧ ਗਈ ਅਤੇ ਅਸੀਂ ਤਾਂ ਮਤਲਬ ਹੋਰ ਪਿੰਡ ਭਾਲਦੇ ਹਾਂ। ਇਹ ਕਹਿੰਦੇ ਸਾਡੇ ਪਿੰਡ ਬਹਿ ਜਾਓ, ਸਾਡੇ ਪਿੰਡ 'ਚ ਪੰਡਤ ਹੈ ਨਹੀਂ। ਉਦੋਂ ਪੰਡਤਾਂ ਹੀ ਲੋਕ ਪੂਜਾ ਕਰਦੇ ਹੁੰਦੇ ਸੀਗੇ। ਤਾਂ ਉਹ ਕਹਿੰਦੇ ਵੀ ਐਂ ਅਸੀਂ ਹੁਣ ਕਿਵੇਂ ਕਾਹਦੇ ਆਸਰੇ ਬੈਠਾਂਗੇ? ਉਹ ਕਹਿੰਦੇ ਆ ਸੌ ਕਿੱਲਾ ਜ਼ਮੀਨ ਤੁਹਾਨੂੰ ਦੇ ਦਿੰਦੇ ਹਾਂ। ਸੌ ਕਿੱਲਾ ਜ਼ਮੀਨ ਉਹਨਾਂ ਨੂੰ ਦੇਤੀ ਵਿੱਚੋਂ। ਭਾਈ ਬਹਿਲੋ ਦਾ ਪੋਤਰਾ ਭਗਤਾ, ਭਾਈ ਭਗਤਾ ਜਿਹੜਾ ਸੀਗਾ ਉਹ ਭਗਤਾ ਪਿੰਡ ਬੰਨ੍ਹਿਆ। ਭਗਤੇ ਤੋਂ ਆ ਕੇ ਬੰਬੀਹਾ ਪਿੰਡ ਬੰਨ੍ਹਿਆ। ਬੰਬੀਹੇ ਤੋਂ ਆ ਕੇ ਸਾਡੇ ਬਜ਼ੁਰਗਾਂ ਨੇ ਬਜ਼ੁਰਗ ਇਹ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਬੰਨ੍ਹਿਆ ਸੀਗਾ।
ਅੱਛਾ ਜੀ,
ਇੱਥੇ ਆ ਕੇ ਫਿਰ ਸਾਡੇ ਪਿੰਡ ਦੇ ਵਿੱਚ ਪਹਿਲਾਂ ਗੁਰਦੁਆਰਾ ਹੈ ਨਹੀਂ ਸੀ। ਫਿਰ ਸਾਡੇ ਬਜ਼ੁਰਗ ਨੇ, ਮੇਰੇ ਬਾਬਾ ਜੀ ਨੇ ਮੂਹਰੇ ਲਾ ਕੇ ਪਿੰਡ ਦੇ ਵਿੱਚ ਗੁਰਦੁਆਰਾ ਬਣਾਇਆ ਅਤੇ ਫਿਰ ਇੱਥੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਕਰਵਾਇਆ। ਫਿਰ ਸਾਡੇ ਜਨ ਘਰ ਹੈ ਨਹੀਂ ਸੀਗਾ, ਪਿੰਡ ਦੇ ਲੋਕ ਦੂਸਰੇ ਕੋਲ ਸਹਿਮਤ ਨਹੀਂ ਹੁੰਦੇ ਸੀ, ਤਾਂ ਅਸੀਂ ਆਪ ਹੀ ਇਹਨਾਂ ਨੇ ਫਿਰ ਇੱਕ ਵੱਡੀ ਹਵੇਲੀ ਬਣਾ ਕੇ, ਜਿਹੜੀ ਕਿ ਦੋ ਲੱਖ ਅਤੇ ਸੱਤਰ ਹਜ਼ਾਰ ਤੇ ਇੱਟ ਲੱਗੀ ਹੈਗੀ ਹੈ, ਚੌਵੀ ਫੁੱਟ ਚੌਵੀ ਕਰਮਾ ਉਹਦੀ ਲੰਬਾਈ ਹੈ ਅਤੇ ਚੌਵੀ ਫੁੱਟ ਚੌੜੀ ਅਤੇ ਛੱਬੀ ਫੁੱਟ ਉੱਚੀ ਸੀ ਉਹ। ਤਾਂ ਉਹਦੇ ਦੂਜੇ ਆਮ ਮਕਾਨਾਂ ਨਾਲੋਂ ਫਰਕ ਇਹ ਆ ਵੀ ਉਹਦੇ ਸਿਰਫ ਵੱਡੇ ਗੇਟ ਦੋ ਹੀ ਸੀਗੇ, ਇੱਕ ਅੰਦਰ ਬਾਹਰ ਇੱਕ ਬਾਹਰ ਬਾਹਰ, ਸਾਰੀ ਹਵੇਲੀ ਦੇ ਦੋਵਾਂ ਪਾਸੇ ਸਿਰਿਆਂ 'ਤੇ ਬੈਠਕਾਂ ਸੀ। ਸੋ ਇਸ ਤਰ੍ਹਾਂ ਫਿਰ ਉਹ ਮੁੜ ਕੇ ਉਹਨੂੰ ਜਨ ਘਰ ਵੀ ਵਰਤ ਲੈਂਦੇ ਸੀ, ਆਪਦਾ ਉਹ ਲੋੜ ਵਰਤੋਂ ਵਿੱਚ ਵੀ ਲੈ ਲੈਂਦੇ ਸੀਗੇ। ਸੋ ਇਸ ਤਰ੍ਹਾਂ ਮੇਰਾ ਹੁਣ ਮਤਲਬ ਉਸ ਤੋਂ ਮੈਂ ਪੰਦਰਵੀਂ ਪੀੜ੍ਹੀ 'ਤੇ ਹੈਗਾ ਅਤੇ ਸਾਡੇ ਜਿਹੜੇ ਖਿਆਲ ਮੇਰੇ ਪੁੱਤ ਦੇ, ਵੱਡੇ ਦੇ, ਫਿਰ ਗਾ ਮੇਰੇ ਪੋਤਰੇ ਦੇ ਖਿਆਲ ਜਿਹੜੇ ਹੈਗੇ ਆ, ਉਹ ਵੀ ਮੇਰੇ ਨਾਲ ਰਲਦੇ ਮਿਲਦੇ ਪੁਰਾਣੀਆਂ ਚੀਜ਼ਾਂ ਦੀ ਸਾਂਭ ਸੰਭਾਲ ਰੱਖਣ ਦੇ। ਸਾਡੇ ਕੋਲ ਪੁਰਾਣੇ ਮਤਲਬ ਜੋ ਸਤੀਰ, ਪੁਰਾਣੀਆਂ ਜੋੜੀਆਂ, ਉਹ ਪੁਰਾਣੇ ਹਲ ਅਸੀਂ ਮਤਲਬ ਉਹ ਗੁਆਏ ਨਹੀਂ ਗੇ, ਉਵੇਂ ਸੰਭਾਲੀ ਆਉਂਦੇ ਹੈਗੇ ਆ। ਅਤੇ ਉਹ ਸਾਨੂੰ ਪਤਾ ਲੱਗਿਆ ਸੀਗਾ ਵੀ ਇਹ ਭਾਈ ਸਾਹਿਬ ਹੁਣ ਇੱਕ ਗੰਨੇ ਦੀ ਵਿਸ਼ੇਸ਼ ਗੰਨਾ ਉਪਜ ਕਰਦੇ ਹੈਗੇ ਆ, ਜਿਹੜਾ ਕਿ ਬਹੁਤ ਸਰੀਰ ਵਾਸਤੇ ਤਾਕਤਵੰਦ ਚੀਜ਼ ਹੈਗੀ ਆ, ਵਧੀਆ ਚੀਜ਼ ਹੈ।
ਠੀਕ ਹੈ ਜੀ। ਗੰਨੇ ਤੇ ਬੋਲਦੇ
ਉਹ ਅਸੀਂ ਇਹਨਾਂ ਨੂੰ ਸਿਫਾਰਸ਼ ਕੀਤੀ, ਇਹਨਾਂ ਨੇ ਮਿਹਰਬਾਨੀ ਕੀਤੀ ਆ ਕੇ ਅਤੇ ਸਾਡੇ ਕੋਲ ਇਹ ਗੰਨੇ ਦਾ ਬੀਜ ਸਾਨੂੰ ਦੇ ਕੇ ਚੱਲੇ ਹੈਗੇ ਆ, ਅਤੇ ਇਹਨਾਂ ਦਾ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ।
ਜੀ। ਭਾਈ ਸਾਹਿਬ, ਕਿੱਦਾਂ ਦਾ ਲੱਗਾ ਅੱਜ ਬਾਪੂ ਜੀ ਕੋ ਆ ਕੇ?
ਹਾਂਜੀ ਹਾਂਜੀ ਬਹੁਤ ਵਧੀਆ ਲੱਗਾ ਜੀ।
ਆਪਾਂ ਬੈਠੇ ਰਹੇ ਕਿੰਨਾ ਚਿਰ ਹੀ।
ਹਾਂਜੀ ਅਸੀਂ ਬੈਠੇ ਰਹੇ ਹਾਂ ਜੀ, ਬੜੀ ਇਹਨਾਂ ਨੇ ਸੇਵਾ ਸੇਵਾ ਕੀਤੀ ਆ ਜੀ।
ਹਾਂਜੀ ਹਾਂਜੀ ਜੀ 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 ਜੀ
ਨਾਲੇ ਭਾਈ ਬਹਿਲੋ ਜੀ ਦੇ ਅਸੀਂ ਪੰਦਰਵੀਂ ਪੀੜ੍ਹੀ ਦੇ ਦਰਸ਼ਨ ਕਰ ਲਏ ਆ ਜੀ।
ਜੀ ਜੀ ਜੀ
ਹਾਂਜੀ, ਮੇਲ ਮਿਲਾਪ ਹੋ ਗਿਆ ਜੀ, ਗੱਲਬਾਤ ਹੋ ਗਈ ਆ ਜੀ।
ਬਿਲਕੁਲ ਬਿਲਕੁਲ।
ਦੇਖੋ ਪਰਮਾਤਮਾ ਹੀ ਕਰਨ ਵਾਲਾ ਸਭ ਕੁਝ। ਕਦੇ ਸੋਚਿਆ ਨਹੀਂ ਸੀ ਵੀ ਅਸੀਂ ਵੀ ਪੰਦਰਵੀਂ ਪੀੜ੍ਹੀ ਨਾਲ ਨਾਲ ਸਾਡੀ ਗੱਲਬਾਤ ਹੋਊਗੀ, ਮਿਲਾਂਗੇ ਜੀ।
ਹਾਂਜੀ ਜੀ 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 ਜੀ।
ਹਾਂਜੀ ਹਾਂਜੀ, ਤੇ ਵਾਹਿਗੁਰੂ ਪਰਮਾਤਮਾ ਆਪ ਹੀ ਮਿਲਾਉਣ ਵਾਲਾ ਜੀ।
ਬਹੁਤ ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਪਿੰਡ ਬਾਰੇ, ਨਗਰ ਬਾਰੇ ਜਾਣਕਾਰੀ ਦਿੱਤੀ, ਪਰਿਵਾਰ ਬਾਰੇ ਜਾਣਕਾਰੀ ਦਿੱਤੀ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਵੀ ਦਿੱਤਾ, ਇੰਨਾ ਸਮਾਂ ਦਿੱਤਾ ਤੇ ਬੜੀ ਆਓ ਭਗਤ ਕੀਤੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਸੀਂ ਵਡਭਾਗੇ ਹਾਂ, ਅਸੀਂ ਉਸ ਪਰਿਵਾਰ ਦੇ ਦਰਸ਼ਨ ਕਰ ਰਹੇ ਹਾਂ ਜਿਨ੍ਹਾਂ ਉੱਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਅਪਾਰ ਕਿਰਪਾ ਵਾ ਅਤੇ ਗੁਰੂ ਮਹਾਰਾਜ ਨੇ ਇਸ ਪਰਿਵਾਰ ਤੇ ਬੜੀ ਬਖਸ਼ਿਸ਼ ਕੀਤੀ ਹੈ। ਭਾਈ ਬਹਿਲੋ ਸਭ ਤੋਂ ਪਹਿਲੋਂ, ਸੋ ਉਸ ਪਰਿਵਾਰ ਦੇ ਅਸੀਂ ਦਰਸ਼ਨ ਕਰਨ ਆਏ ਹਾਂ। ਅਸੀਂ ਇਕੱਲਾ ਬੀਜ ਦੇਣ ਨਹੀਂ ਆਏ ਗੰਨੇ ਦਾ, ਅਸੀਂ ਇਸ ਪਰਿਵਾਰ ਦੇ ਅੱਜ ਦਰਸ਼ਨ ਕਰਨ ਵਾਸਤੇ ਗੋਲਡੀ ਪੀ ਆਰ ਚੈਨਲ ਦੇ ਨਾਲ ਰਲ ਕੇ ਅਤੇ ਦਲਬੀਰ ਸਿੰਘ ਦੇ ਨਾਲ ਰਲ ਕੇ ਅੱਜ ਦਰਸ਼ਨ ਕਰਨ ਹੀ ਆਏ ਹਾਂ। ਬੀਜ ਦਾ ਤਾਂ ਇੱਕ ਬਹਾਨਾ ਸੀਗਾ, ਉਸ ਪਰਿਵਾਰ ਦੇ ਦਰਸ਼ਨ ਕਰਨੇ ਅਸੀਂ ਵਡਭਾਗੀ ਆਪਣੇ ਆਪ ਨੂੰ ਸਮਝਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਇੱਦਾਂ ਹੈ ਕਿ ਤੁਸੀਂ ਵੀਡੀਓਜ਼ ਦੇਖਦੇ ਰਹਿੰਦੇ ਹੋ ਦੋਸਤੋ, ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਬਾਕੀ ਆਹ ਜਿਹੜਾ ਬੀਜ ਆ ਉਹ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਪਹੁੰਚਾਇਆ ਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਅੱਗੇ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।